ਤੁਹਾਨੂੰ ਸ਼ਿਵਕਾ ਨੰਦੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਉਹਦੇ ਬਾਰੇ ਵੀ ਦੱਸੋ ਕਿਵੇਂ ਤੁਹਾਡਾ ਨਾਮ ਪਿਆ ਸ਼ਿਵਕਾ ਨੰਦੀ?
ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਜੋ ਸਵੈਂ ਸ਼ਿਵ ਹੈ, ਠੀਕ ਹੈ, ਉਹਨਾਂ ਨੇ ਹੀ ਨਾਮ ਦਿੱਤਾ ਹੈ। ਪਹਿਲੇ ਤਾਂ ਮੇਰਾ ਕੋਈ ਸਿਸਟਮ ਹੀ ਨਹੀਂ ਸੀ, ਕੋਈ ਮੰਦਰ ਵੀ ਜਾਣਾ ਬੜਾ ਕਹਿਣਾ, ਮਤਲਬ ਮੰਦਰ ਵੀ ਅਤੇ ਪੂਜਾ ਵੀ, ਪਾਠ ਪੂਜਾ ਵੀ ਕਰਨੀ, ਸਮਝ ਲਓ ਨਾਸਤਿਕ ਵਾਲਾ ਸਿਸਟਮ ਸੀ ਮੇਰਾ। ਕਿ ਅੱਜ ਬਾਬੇ ਨੇ ਆਪਣੇ ਨਾਮ ਤੋਂ ਹੀ ਪਛਾਣ ਬਣਾਤੀ ਕਿ ਆਪਣਾ ਨੰਦੀ ਬਿਠਾ ਨੰਦੀ ਬਣਾ ਕੇ ਆਪਣੇ ਚਰਨਾਂ 'ਚ ਬਿਠਾ ਲਿਆ। ਸ਼ਿੰਗਾਰ ਤੋਂ ਹੀ ਸਭ ਕੁਝ ਹੋਇਆ ਹੈ। ਸ਼ਿੰਗਾਰ ਸਿਸਟਮ ਪਹਿਲੇ ਪ੍ਰਭੂ ਨੇ ਸ਼ਿੰਗਾਰ ਕਰਾਇਆ, ਫਿਰ ਪ੍ਰਭੂ ਆਪ ਵਿਰਾਜਮਾਨ ਹੋਏ, ਫਿਰ ਪ੍ਰਭੂ ਨੇ ਧੂਣੇ ਸੇਵਾ ਲਾਈ। ਧੂਣੇ ਸੇਵਾ ਐਸੀ ਲਾਈ, ਪ੍ਰਭੂ ਕਹਿੰਦੇ ਹੁਣ ਤੈਨੂੰ ਟਾਈਮ ਨਹੀਂ ਮਿਲਣਾ ਸ਼ਿੰਗਾਰ ਕਰਨ ਲਈ, ਕਿਉਂਕਿ ਹੁਣ ਸ਼ਿੰਗਾਰ ਤੂੰ ਦੁਨੀਆ ਦਾ ਕਰ।
The summer news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪਕ ਕਤਿਆਲ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਪ੍ਰਾਚੀਨ ਗਊਸ਼ਾਲਾ ਸ਼ਿਵ ਮੰਦਿਰ ਸ਼ਮਸ਼ਾਨ ਘਾਟ ਦੇ ਵਿੱਚ, ਜਿੱਥੇ ਅੱਜ ਤੁਹਾਨੂੰ ਇੱਕ ਐਸੇ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਰਾਧਾ ਸੁਆਮੀ ਫੈਮਿਲੀ ਤੋਂ ਬਿਲੋਂਗ ਹੋਣ ਤੋਂ ਬਾਅਦ ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਦੇ ਨਾਲ ਐਸੀ ਉਹਨਾਂ ਦੀ ਲਗਨ ਲੱਗੀ ਕਿ ਉਹਨਾਂ ਨੇ ਸ਼ਿਵਲਿੰਗ ਤੇ ਸ਼ਿੰਗਾਰ ਕਰਨਾ ਸ਼ੁਰੂ ਕੀਤਾ। ਤੇ ਕਦੋਂ ਤੋਂ ਇਹ ਸ਼ਿੰਗਾਰ ਕਰ ਰਹੇ ਨੇ, ਕਿਵੇਂ ਉਹਨਾਂ ਦੀ ਲਗਨ ਲੱਗੀ, ਆਓ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਤੇ ਜਾਣਦੇ ਹਾਂ। ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਅ, summer news ਤੇ ਮੰਨੂ ਜੀ।
ਜੈ ਸ਼ੰਕਰ ਜੀ, ਹਰ ਹਰ ਮਹਾਦੇਵ। ਬਹੁਤ ਬਹੁਤ ਧੰਨਵਾਦ ਤੁਹਾਡਾ ਕਿ ਮਹਾਦੇਵ ਦੇ ਦਰਬਾਰ 'ਚ ਆ ਕੇ ਉਹਨਾਂ ਦਾ ਆਸ਼ੀਰਵਾਦ ਪ੍ਰਾਪਤ ਕਰਨ ਲਈ। ਹਰ ਹਰ ਮਹਾਦੇਵ।
ਜੈ ਸ਼ੰਕਰ ਜੀ। ਅ, ਸਭ ਤੋਂ ਪਹਿਲਾਂ ਤਾਂ ਸਰ ਸਾਡੇ ਭਗਤਾਂ ਨੂੰ ਇਹ ਦੱਸੋ ਕਿ ਇਹ ਤੁਹਾਨੂੰ ਲਗਨ ਕਿਵੇਂ ਲੱਗੀ, ਤੁਸੀਂ ਕਿਵੇਂ ਸ਼ਿੰਗਾਰ ਕਰਨ ਦਾ ਤੁਹਾਡੇ ਮਨ ਦੇ ਵਿੱਚ ਖਿਆਲ ਆਇਆ?
ਦੇਖੋ, ਮਹਾਦੇਵ ਦੀ ਮੌਜ ਹੈ। ਦੋ ਹਜ਼ਾਰ ਤੇਰਾਂ ਤੋਂ ਪਹਿਲੇ ਤਾਂ ਮੇਰਾ ਕੋਈ ਸਿਸਟਮ ਹੀ ਨਹੀਂ ਸੀ, ਕੋਈ ਮੰਦਰ ਵੀ ਜਾਣਾ ਬੜਾ ਕਹਿਣਾ, ਮਤਲਬ ਮੰਦਰ ਵੀ ਅਤੇ ਪੂਜਾ ਵੀ, ਪਾਠ ਪੂਜਾ ਵੀ ਕਰਨੀ, ਸਮਝ ਲਓ ਨਾਸਤਿਕ ਵਾਲਾ ਸਿਸਟਮ ਸੀ ਮੇਰਾ, ਕਿ ਮੈਂ ਨਾਸਤਿਕ ਹੀ ਸੀ ਇੱਕ ਹਿਸਾਬ ਦੇ ਨਾਲ। ਕਿ ਬਾਬੇ ਨੇ ਕਿ ਇੱਦਾਂ ਸਿਸਟਮ ਬਣਾਇਆ ਦੋ ਹਜ਼ਾਰ ਤੇਰਾਂ ਤੋਂ ਬਾਅਦ ਇੱਦਾਂ ਮੋੜ ਆਪਣੇ ਲਾਈਫ ਦੇ ਵਿੱਚ ਇੱਦਾਂ ਮੋੜ ਆਇਆ ਕਿ ਦੋ ਹਜ਼ਾਰ ਤੇਰਾਂ ਨੂੰ ਪਹਿਲੀ ਵਾਰੀ ਮੈਂ ਮੰਦਰ ਗਿਆ ਆਪਣੇ ਘਰ ਦੇ ਕੋਲ, ਠੀਕ ਹੈ, ਉਹ ਵੀ ਕਿਸੇ ਪੰਡਿਤ ਜੀ ਦੇ ਕਹਿਣ 'ਤੇ। ਪੰਡਿਤ ਜੀ ਨੇ ਕਿਹਾ ਚ ਤਰਤਾਲੀ ਦੀ ਨੰਗੀ ਪੈਰੀ ਤੁਸੀਂ ਜਾਣਾ ਹੈ ਅਤੇ ਭੋਲੇਨਾਥ ਦੇ ਮੰਦਰ, ਠੀਕ ਹੈ, ਤੁਹਾਡੇ ਜਿਹੜੇ ਕਸ਼ਟ ਹੈਗੇ ਦੂਰ ਹੋਣੇ ਸ਼ੁਰੂ ਹੋ ਜੂਗੇ। ਮੈਂ ਕਿਹਾ ਠੀਕ ਹੈ ਜੀ। ਜਦ ਪਹਿਲੀ ਵਾਰੀ ਗਿਆ, ਮੈਨੂੰ ਇਹ ਵੀ ਨਹੀਂ ਪਤਾ ਸੀ ਕਿ ਭੋਲੇਨਾਥ ਦੇ ਮੰਦਰ 'ਚ ਅਤੇ ਪਹਿਲੇ ਜਲ ਚੜ੍ਹਾਈਦਾ ਗਣਪਤੀ ਜੀ ਨੂੰ ਜਾਂ ਭੋਲੇਨਾਥ ਨੂੰ। ਚਲੋ ਜੀ, ਅੰਜ ਕਹਿੰਦੇ ਅਣਦੇਖਾ ਜਿੱਦਾਂ ਵੀ ਜੋ ਵੀ ਹੋ ਗਿਆ, ਪਹਿਲੀ ਵਾਰੀ ਭੋਲੇਨਾਥ ਚੜ੍ਹਾਤਾ ਜਾਂ ਗਣਪਤੀ ਚੜ੍ਹਾਤਾ। ਅਤੇ ਉਸ ਤੋਂ ਕਰਦੇ ਕਰਦੇ ਚਾਲੀ ਦਿਨ ਤਰਤਾਲੀ ਦਿਨ ਰੂਟੀਨ ਬਣ ਗਈ ਮੇਰੀ। ਕਰਦੇ ਕਰਦੇ ਰੂਟੀਨ ਦੇ ਨਾਲ ਨਾਲ ਫੁੱਲਾਂ ਦਾ ਸ਼ੁਰੂ ਹੋ ਗਿਆ ਸਿਸਟਮ, ਕਿ ਨਾਲ ਨਾਲ ਕਹਿੰਦਾ ਅੰਦਰੋਂ ਆਵਾਜ਼ ਆਈ ਕਿ ਫੁੱਲ ਵੀ ਲੈ ਕੇ ਜਾ, ਪੰਜ ਰੁਪਏ, ਦਸ ਰੁਪਏ, ਵੀਹ ਰੁਪਏ ਦੇ। ਉਹ ਕਰਦੇ ਕਰਦੇ ਹਜ਼ਾਰਾਂ ਰੁਪਏ ਫੁੱਲ ਕਿ ਜਾਣ ਲੱਗੇ ਹਰ ਕਹਿਣਾ ਡੇਲੀ ਪਰ ਡੇ। ਉਹ ਕਰਦੇ ਤਰਤਾਲੀ ਦਿਨ ਪਾਰ ਹੋਏ। ਉਸ ਤੋਂ ਬਾਅਦ ਮੇਰੇ ਮਨ 'ਚ ਆਇਆ, ਮੈਂ ਕਿਹਾ ਹੁਣ ਫੁੱਲਾਂ ਸ਼ਿੰਗਾਰ ਸ਼ੁਰੂ ਕਰੀਏ। ਡੇਲੀ ਕਦੀ ਪੰਜ ਸੌ, ਕਦੀ ਹਜ਼ਾਰ, ਦੋ ਹਜ਼ਾਰ ਫੁੱਲ ਆਉਣ ਦੇ। ਮਗਰ ਮੈਨੂੰ ਇਹ ਨਹੀਂ ਪਤਾ ਸੀ ਕਿ ਬਾਬੇ ਨੇ ਅੱਜ ਕਿ ਆਪ ਹੀ ਵਿਰਾਜਮਾਨ ਹੋ ਜਾਣਾ।
ਤੇ ਉਹ ਜਿਹੜਾ ਕਹਿੰਦੇ ਜਿਹੜੀ ਸ਼ੁਰੂਆਤ ਸੀ ਮੇਰੀ ਦੋ ਹਜ਼ਾਰ ਤੇਰਾਂ 'ਚ, ਤੇ ਦੋ- ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਕਰ ਕੀ ਰਿਹਾ, ਬਾਬਾ ਕਰਾ ਕੀ ਰਿਹਾ। ਮੈਂ ਕਿਹਾ ਇੱਕ ਰਾਧਾ ਸਵਾਮੀ ਫੈਮਿਲੀ ਔਰ ਮੇਰੀ ਕਹਿਣ ਦਾ ਮਤਲਬ ਪਰਿਵਾਰ ਦੇ ਵਿੱਚ ਕਦੀ ਹੈ ਹੀ ਨਹੀਂ ਮੰਦਰ ਜਾਣਾ, ਔਰ ਕਦੀ ਉਹਨਾਂ ਦਾ ਆਸਥਾ ਹੀ ਨਹੀਂ ਸੀ, ਨਾ ਮੇਰੇ 'ਚ ਕੋਈ ਸਿਸਟਮ ਸੀ। ਬਾਬੇ ਨੇ ਇਹਦਾ ਸਿਸਟਮ ਲਿਆ ਕਿ ਅੱਜ ਬਾਬੇ ਨੇ ਆਪਣੇ ਨਾਮ ਤੋਂ ਹੀ ਪਛਾਣ ਬਣਾਤੀ ਕਿ ਆਪਣਾ ਨੰਦੀ ਬਿਠਾ ਨੰਦੀ ਬਣਾ ਕੇ ਆਪਣੇ ਚਰਨਾਂ 'ਚ ਬਿਠਾ ਲਿਆ। ਔਰ ਬਾਬੇ ਨੇ ਸ਼ਿੰਗਾਰ ਦੀ ਸੇਵਾ ਇੱਦਾਂ ਦੀ ਬਾਬੇ ਨੇ ਸੋਚਿਆ ਵੀ ਨਹੀਂ ਸੀ ਕਿ ਪੂਰੇ ਪੰਜਾਬ ਨਹੀਂ ਪੂਰੇ ਇੰਡੀਆ 'ਚ ਜਿੱਥੇ ਬਾਬੇ ਦੇ ਕਹਿੰਦੇ ਆਪਣੇ ਪ੍ਰਾਚੀਨ ਮੰਦਰ ਹੈ, ਉੱਥੇ ਜਾ ਕੇ ਬਾਬੇ ਨੇ ਸ਼ਿੰਗਾਰ ਕਰਵਾਏ, ਉਹ ਵੀ ਬਾਬੇ ਨੇ ਆਪ ਬੁਲਾ ਕੇ, ਔਰ ਐਸਾ ਐਸਾ ਸਿਸਟਮ ਕੀਤਾ ਕਿ ਸੋਚਿਆ ਨਹੀਂ ਸੀ। ਔਰ ਪਿੱਛੇ ਤੁਸੀਂ ਦੇਖੋ ਪੰਦਰਾਂ ਜੁਲਾਈ ਨੂੰ ਸ਼ਿਵ ਵਿਵਾਹ ਸੀ, ਔਰ ਇੱਥੇ ਇੰਨਾ ਕੁ ਪਾਣੀ ਤੂਫਾਨ ਸੀ, ਤੇ ਇੰਨਾ ਕੁ ਤੂਫਾਨ ਆਇਆ ਸੀ ਕਿ ਪਾਣੀ ਛੇ ਛੇ ਫੁੱਟ ਭਰਿਆ ਸੀ, ਮਗਰ ਸਾਰਿਆਂ ਨੇ ਉਮੀਦਾਂ ਛੱਡ ਦਿੱਤੀਆਂ ਸੀ, ਕਹਿੰਦਾ ਨਹੀਂ ਸ਼ਿਵ ਵਿਵਾਹ ਹੋ ਨਹੀਂ ਸਕਦਾ। ਤੇ ਮੈਂ ਉਮੀਦ ਤਾਂ ਨਹੀਂ ਛੱਡੀ ਕਿ ਉਹ ਮੇਰੇ ਨਾਲ ਬਾਬਾ ਖੁਦ ਆ ਸਾਕਸ਼ਾਤ ਬੈਠਾ ਹੋਇਆ। ਔਰ ਪ੍ਰਭੂ ਕੈਲਾਸ਼ਪੁਰੀ ਮਹਾਕਾਲ ਬਾਬਾ, ਜੋ ਕਿ ਮਹਾਕਾਲ ਬਾਬਾ ਜੀ ਖੁਦ ਸ਼ਿਵ ਹੈਗੇ, ਜਿਹੜੇ ਉਜੈਨ ਦੀ ਆਪਣਾ ਉਜੈਨ ਦੇ ਸ਼ਿਵਲਿੰਗ ਦੇ ਵਿੱਚ ਉਹਨਾਂ ਦੀ ਸਾਕਸ਼ਾਤ ਆਕ੍ਰਿਤੀ ਆਈ। ਔਰ ਕੋਈ ਆਮ ਗੱਲ ਤੇ ਹੈ ਨਹੀਂ ਕਿਸੇ ਵੀ ਕਿ ਵੀ ਸੰਤ ਪੁਰਸ਼ ਦੀ ਕਹਿਣਾ ਮਤਲਬ ਆਕ੍ਰਿਤੀ ਆ ਸਕਦੀ। ਉਹ ਤੇ ਜੋ ਸਾਕਸ਼ਾਤ ਮਹਾਕਾਲ ਹੋ ਗਏ ਜੋ ਧਰਤੀ ਦੇ, ਉਹਨਾਂ ਨੇ ਤਈ ਸੰਕੇਤ ਦਿੱਤਾ ਕਿ ਮੈਂ ਧਰਤੀ ਤੇ ਵਿਰਾਜਮਾਨ ਹਾਂ। ਤੇ ਉਹ ਕੈਲਾਸ਼ਪੁਰੀ ਮਹਾਕਾਲ ਭੈਰਵ ਮਹਾਕਾਲ ਭੈਰਵ ਅਖਾੜੇ ਤੋਂ ਸੁਪਰੀਮੋ ਸੋਮੀ ਕੈਲਾਸ਼ਪੁਰੀ ਮਹਾਕਾਲ ਬਾਬਾ ਜਿਹੜੇ ਕਿ ਆਪਣਾ ਲੁਧਿਆਣੇ ਦੀ ਧਰਤੀ ਤੇ ਆਏ ਔਰ ਇੰਨੇ ਕੁ ਚਮਤਕਾਰ ਕੀਤੇ ਕਦੇ ਸੋਚਿਆ ਨਹੀਂ ਸੀ ਕਿਸੇ ਨੇ, ਕਿਉਂਕਿ ਜਦੋਂ ਹੀ ਧਰਤੀ ਆਪਣਾ ਲੁਧਿਆਣੇ ਦੀ ਧਰਤੀ ਤੇ ਪਹੁੰਚੇ ਹੈ ਔਰ ਦੇਖ ਆਪ ਪਹੁੰਚਣ ਤੋਂ ਪਹਿਲੇ ਉਹਨਾਂ ਨੇ ਕਿ ਨਾਮ ਪਹਿਲੇ ਹੀ ਆਦੇਸ਼ ਦਿੱਤਾ ਕਿ ਆਉਣ ਤੋਂ ਪਹਿਲੇ ਆਦੇਸ਼ ਦਿੱਤਾ ਸੀ ਉਹਨਾਂ ਨੇ ਬਾਰਾਂ ਤਰੀਕ ਨੂੰ ਕਿ ਮੈਂ ਆ ਰਿਹਾ ਤੇ ਜਿੰਨਾ ਵੀ ਤੂਫਾਨ ਜੋ ਪਾਣੀ ਸਭ ਆਪਣਾ ਰੁੱਖ ਪਿੱਛੇ ਮੋੜ ਲਵੇ ਤੇ ਆਪਣਾ ਲੁਧਿਆਣਾ ਔਰ ਪੰਜਾਬ ਨੂੰ ਪੂਰਾ ਸਾਫ਼ ਕਰ ਦੇਵੇ ਬਿਲਕੁਲ। ਆਪਣਾ ਉਹਨਾਂ ਨੇ ਜਿਹਦਾ ਆਦੇਸ਼ ਹੋਇਆ ਉਸੇ ਹਿਸਾਬ ਦੇ ਨਾਲ ਉਹਨਾਂ ਦਾ ਕਿ ਆਦੇਸ਼ ਦਾ ਪਾਲਣ ਕੀਤਾ ਗਿਆ ਤੇ ਕੁਦਰਤ ਨੇ ਉਹਨੇ ਪਾਲਣ ਕੀਤਾ ਕਿ ਉਹ ਆਪ ਹੀ ਮਹਾਕਾਲ ਬਾਬਾ ਜੀ ਅਤੇ ਆਦੇਸ਼ ਦਾ ਪਾਲਣ ਤਾਂ ਆਟੋਮੈਟਿਕ ਹੋਣੀ ਆ। ਦੇਖੋ ਆਪਣਾ ਜਿਹੜਾ ਮੌਸਮ ਵਿਭਾਗ ਉਹ ਵੀ ਹ- ਹੈਰਾਨ ਪਰੇਸ਼ਾਨ ਹੋ ਗਿਆ, ਜਿਹਨੇ ਦਸ ਦਿਨ ਲਈ ਹਾਈ ਅਲਰਟ ਕੀਤਾ ਸੀ ਲੁਧਿਆਣਾ, ਤੇ ਉਹ ਵੀ ਦੇਖ ਲਓ ਮੰਨ ਗਿਆ ਨਹੀਂ ਮੰਨ ਗਿਆ ਕਿ ਬਾਬਾ ਆਇਆ। ਬਾਬੇ ਦੇ ਆਉਣ ਨਾਲ ਐਟੋਮੈਟਿਕ ਜੋ ਬਾਬਾ ਜੀ ਆਏ ਇੱਥੇ ਪਾਣੀ ਬਿਲਕੁਲ ਇੱਕ ਬੂੰਦ ਵੀ ਨਹੀਂ ਸੀ ਪੰਦਰਾਂ ਤਰੀਕ ਨੂੰ, ਚੌਦਾਂ ਤਰੀਕ ਸਾਫ਼ ਹੋ ਗਏ। ਮਗਰ ਪ੍ਰੋਗਰਾਮ ਹੋ ਸਕਦਾ ਸੀ ਉੱਥੇ ਆਪਣੇ ਸ਼ਮਸ਼ਾਨ ਮੰਦਰ ਦੇ ਵਿੱਚ, ਮਗਰ ਫਿਰ ਵੀ ਮਹਾਕਾਲ ਬਾਬਾ ਜੀ ਦੀ ਇੱਛਾ ਸੀ ਕਿ ਇਹਦਾ ਠਾਕੁਰ ਜੀ ਦਾ ਬੁਲਾਵਾ ਆਇਆ ਕਿ ਠਾਕੁਰ ਜੀ ਬੁਲਾਵਾ ਆਇਆ ਕਿ ਮੈਂ ਉੱਥੇ ਜਾਣਾ ਆਪਣਾ ਗਊਸ਼ਾਲਾ, ਤੇ ਫਿਰ ਭੋਲੇਨਾਥ ਜੀ ਆਪਣੇ ਆਪਣੇ ਕਨ੍ਹਈਆ ਜੀ ਨੂੰ ਮਿਲਣ ਲਈ ਗਊਸ਼ਾਲਾ ਗਏ। ਫਿਰ ਉਸ ਤੋਂ ਬਾਅਦ ਪ੍ਰਭੂ ਆਪ ਇੱਥੇ ਵਿਰਾਜਮਾਨ ਹੋਏ, ਮੰਦਰ ਦੇ ਵਿੱਚ ਵੀ ਆਏ ਔਰ ਧੂਣ 'ਤੇ ਵੀ ਪ੍ਰਭੂ ਨੇ ਚਮਤਕਾਰ ਕੀਤਾ, ਸ਼ਮਸ਼ਾਨ 'ਚ ਵੀ ਚਮਤਕਾਰ ਕੀਤਾ। ਪ੍ਰਭੂ ਬਹੁਤ ਚਮਤਕਾਰ ਹੈਗੇ ਆ। ਇਹ ਦੇਖੋ ਅੱਜ ਪ੍ਰਭੂ ਨੇ ਮੈਨੂੰ ਸ਼ਿੰਗਾਰ ਤੋਂ ਸ਼ਿੰਗਾਰ ਤੋਂ ਸ਼ਿੰਗਾਰ ਤੋਂ ਹੀ ਸਭ ਕੁਝ ਹੋਇਆ। ਸ਼ਿੰਗਾਰ ਸਿਸਟਮ ਪਹਿਲੇ ਪ੍ਰਭੂ ਨੇ ਸ਼ਿੰਗਾਰ ਕਰਾਇਆ, ਫਿਰ ਪ੍ਰਭੂ ਆਪ ਵਿਰਾਜਮਾਨ ਹੋਏ, ਫਿਰ ਪ੍ਰਭੂ ਨੇ ਧੂਣੇ ਸੇਵਾ ਲਾਈ। ਧੂਣੇ ਸੇਵਾ ਐਸੀ ਲਾਈ, ਪ੍ਰਭੂ ਕਹਿੰਦੇ ਹੁਣ ਤੈਨੂੰ ਟਾਈਮ ਨਹੀਂ ਮਿਲਣਾ ਸ਼ਿੰਗਾਰ ਕਰਨ ਲਈ, ਕਿਉਂਕਿ ਹੁਣ ਸ਼ਿੰਗਾਰ ਤੂੰ ਦੁਨੀਆ ਦਾ ਕਰ, ਸਮਝੇ, ਕਲਿਆਣ ਕਰ, ਕਲਿਆਣ ਦੇ ਕਰੇ ਪ੍ਰਭੂ ਨੇ ਲਾਇਆ। ਕਰਨਾ ਕਿਹਨੇ ਆ? ਪ੍ਰਭੂ ਨੇ ਆਪ, ਮਹਾਕਾਲ ਪ੍ਰਭੂ ਨੇ, ਕੈਲਾਸ਼ਪੁਰੀ ਮਹਾਕਾਲ ਬਾਬਾ ਦੇ ਆਸ਼ੀਰਵਾਦ ਨੇ ਸਭ ਕੁਝ ਚੱਲ ਰਿਹਾ। ਉਹ ਆਪ ਹੀ ਕਰ ਰਹੇ, ਆਪ ਹੀ ਕਰਾ ਰਹੇ, ਮੈਂ ਤਾਂ ਕੁਝ ਕਰ ਹੀ ਨਹੀਂ ਰਿਹਾ। ਹੁਣ ਤੁਹਾਡੇ ਸਾਹਮਣੇ ਬੈਠਾ, ਅੱਜ ਪ੍ਰਭੂ ਨੂੰ ਟਾਈਮ ਤਾਂ ਚੱਲ ਸ਼ਿੰਗਾਰ ਕਰ ਲੈ। ਉੱਥੋਂ ਭਰਾ ਸਾਡੇ ਆ ਗਏ, ਹਰ ਹਰ ਮਹਾਦੇਵ।
ਮੰਨੂ ਜੀ, ਸਭ ਤੋਂ ਪਹਿਲਾਂ ਖਿਆਲ ਕਿਵੇਂ ਆਇਆ ਤੁਹਾਡੇ ਮਨ ਦੇ ਵਿੱਚ ਕਿ ਸ਼ਿਵਲਿੰਗ ਦੇ ਉੱਤੇ ਸ਼ਿੰਗਾਰ ਕੀਤਾ ਜਾਵੇ? ਤੁਸੀਂ ਜਿਵੇਂ ਕਹਿ ਰਹੇ ਹੋ ਕਿ ਤੁਸੀਂ ਰਾਧਾ ਸੁਆਮੀ ਫੈਮਿਲੀ ਤੋਂ ਬਿਲੋਂਗ ਕਰਦੇ ਹੋ, ਤੇ ਤੁਹਾਡੇ ਮਨ ਦੇ ਵਿੱਚ ਕਿਵੇਂ ਖਿਆਲ ਆਇਆ ਕਿ ਸ਼ਿਵਲਿੰਗ ਦੇ ਉੱਤੇ ਸ਼ਿੰਗਾਰ ਕੀਤਾ ਜਾਵੇ?
ਦੇਖੋ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮਹਾਦੇਵ ਇਧਰ ਸ਼ਿਵਲਿੰਗ ਤੇ ਆਪ ਹੀ ਵਿਰਾਜਮਾਨ ਹੋ ਜੂਗੇ। ਉਹ ਜੈਨ ਦੇ ਆਪਣਾ ਸ਼ਿਵਲਿੰਗ 'ਚ ਸ਼ਿੰਗਾਰ ਹੁੰਦੇ ਆ, ਤੇ ਮਗਰ ਮੈਂ ਕ- ਕਈ ਵਾਰ ਦੇਖਦਾ ਹੁੰਦਾ ਸੀ, ਮਗਰ ਮੈਂ ਕਦੇ ਸੋਚਿਆ ਨਹੀਂ ਸੀ ਕਿ ਮਹਾਦੇਵ ਮੇਰੇ ਹੱਥੋਂ ਵੀ ਕਰਾਓਗੇ ਕਦੇ। ਉਹ ਅੱਜ ਬਾਬਾ ਨੇ ਇੱਦਾਂ ਸ਼ਿੰਗਾਰ ਕਰਾਉਣਾ ਸ਼ੁਰੂ ਕਰਤੇ, ਮੈਨੂੰ ਪਤਾ ਹੀ ਨਹੀਂ ਕਿ ਬਾਬਾ ਆਪ ਹੀ ਵਿਰਾਜਮਾਨ ਹੋ ਜਾਂਦਾ ਹੈ। ਹੁਣ ਹੁਣ ਮੇਰੇ ਅੰਦਰ ਵਿਚਾਰ ਨਹੀਂ ਆਉਂਦਾ, ਮੈਨੂੰ ਤਾਂ ਪਤਾ ਹੀ ਨਹੀਂ ਕੀ ਕਰਨਾ ਕੀ ਕਰਾਉਣਾ। ਇੰਨਾ ਪਤਾ ਕਿ ਬਾਬੇ ਦੇ ਚਰਨਾਂ 'ਚ ਜਾ ਕੇ ਬਹਿਣਾ ਹੈ, ਬਾਕੀ ਬਾਬੇ ਨੇ ਕਰਨਾ, ਬਾਬੇ ਨੇ ਕਰਾਉਣਾ ਹੈ। ਹੁਣ ਵੀ ਤੁਹਾਡੇ ਸਾਹਮਣੇ ਬਾਬਾ ਵਿਰਾਜਮਾਨ ਹੈ, ਮੈਨੂੰ ਨਹੀਂ ਪਤਾ ਬਾਬੇ ਨੇ ਕਿਸ ਰੂਪ 'ਚ ਆਉਣਾ, ਕਿਸ ਰੂਪ 'ਚ ਆ ਗਿਆ। ਬਸ ਬਾਬੇ ਦੀ ਮੌਜ ਹੈ।
ਇਹ ਤੁਸੀਂ ਪਹਿਲਾਂ ਸੋਚਿਆ ਵੀ ਹੁੰਦਾ ਕਿ ਅ, ਕਿਸ ਰੂਪ ਦੇ ਵਿੱਚ ਸ਼ਿੰਗਾਰ ਕਰਨਾ?
ਇੱਥੇ ਤਾਂ ਪਤਾ ਹੀ ਨਹੀਂ ਹੁੰਦਾ ਬਾਬਾ ਕਿਸ ਰੂਪ 'ਚ ਆਉਣਾ, ਕੌਣ ਸ਼ਿੰਗਾਰ ਮੈਂ ਥੋੜ੍ਹਾ ਕਰਦਾ, ਬਾਬਾ ਆਪ ਹੀ ਕਰਾਉਂਦਾ, ਆਪ ਹੀ ਕਰਦਾ, ਸਮਝੇ। ਇਹ ਸਾਰੀ ਡਿਊਟੀ ਬਾਬੇ ਦੀ ਆਪਣੀ ਹੈ, ਆਪ ਹੀ ਬਸ ਕਰਦਾ, ਆਪ ਹੀ ਕਰਾਉਂਦਾ ਹੈ। ਹੱਥ ਜ਼ਰੂਰ ਆਪਣੇ ਹੈ, ਬਾਕੀ ਮ- ਕਰਨਾ ਬਾਬੇ ਨੇ, ਮਾਲਕ ਨੇ ਕਰਨਾ ਹੈ। ਮਾਲਕ ਦੀ ਮੌਜ ਹੈ, ਬਾਬੇ ਦੀ ਸਭ ਲੱਗੀ ਹੋਈ ਸੇਵਾ ਉਹਨੇ ਉਹਨੇ ਕਰਾਉਣੀ ਹੈ। ਇਹ ਸਾਡਾ ਜੀਵਨ ਵੀ ਉਹਦੇ ਨਾਮ 'ਤੇ ਹੀ ਹੈ। ਅਸੀਂ ਤਾਂ ਆਪਣੇ ਆਪ ਨੂੰ ਅਰਪਿਤ ਕਰਤਾ, ਜਿੱਥੇ ਮਰਜ਼ੀ ਤੁਹਾਡੇ ਡਿਊ- ਦਿਲ ਕਰਦਾ ਉੱਥੇ ਡਿਊਟੀ ਲਾਓ, ਠੀਕ ਹੈ। ਹਰ ਹਰ ਮਹਾਦੇਵ।
ਤੇ ਮੰਨੂ ਜੀ, ਸ਼ਿੰਗਾਰ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਸੀਂ ਯੂਜ਼ ਕਰਦੇ ਹੋ?
ਸ਼ਿੰਗਾਰ ਤੇ ਦੇਖੋ ਚੰਦਨ ਹੋ ਜਾਂਦਾ, ਵਾਟਰ ਕਲਰ ਹੋ ਜਾਂਦਾ, ਜੋ ਮਰਜ਼ੀ ਲਾ ਲਓ, ਬਾਬੇ ਨੂੰ ਸਭ ਕਬੂਲ ਹੈ। ਕਹਿੰਦੇ ਦਿਲ ਸਾਫ਼ ਹੋਣਾ ਚਾਹੀਦਾ, ਮਨ ਸਾਫ਼, ਤੁਹਾਡਾ ਸਭ ਕੁਝ ਠੀਕ ਹੈ। ਜੈ ਸ਼ੰਕਰ, ਬਾਬੇ ਨੂੰ ਸਭ ਕਬੂਲ ਹੈ।
ਮੰਨੂ ਜੀ, ਜਿਹੜਾ ਤੁਸੀਂ ਗੱਲ ਕੀਤੀ ਕਿ ਸਭ ਤੋਂ ਪਹਿਲਾਂ ਸ਼ਿੰਗਾਰ ਤੁਸੀਂ ਸ਼ੁਰੂਆਤ ਕੀਤੀ, ਤੇ ਸ਼ਿੰਗਾਰ ਦੀ ਸ਼ੁਰੂਆਤ ਤੁਸੀਂ ਕਿਹੜੀ ਜਗ੍ਹਾ ਤੋਂ ਕੀਤੀ ਤੇ ਹੁਣ ਤੱਕ ਕਿਹੜੇ-ਕਿਹੜੇ ਮੰਦਿਰਾਂ ਦੇ ਵਿੱਚ ਤੁਸੀਂ ਸ਼ਿੰਗਾਰ ਕਰ ਚੁੱਕੇ ਹੋ?
ਪਹਿਲੀ ਸ਼ੁਰੂਆਤ ਹੋਈ ਸੀ ਆਪਣਾ ਹਜੂਰੀ ਰੋਡ ਤੋਂ ਮੰਦਰ ਤੋਂ, ਦੁਰਗਾ ਮਾਤਾ ਮੰਦਰ ਤੋਂ। ਉਸ ਤੋਂ ਬਾਅਦ ਤੇ ਭੋਲੇਨਾਥ ਦੇ ਜਿੰਨੇ ਪ੍ਰਾਚੀਨ ਮੰਦਰ ਪੰਜਾਬ ਦੇ ਵਿੱਚ, ਚਹਿਲਾ ਹੋ ਗਿਆ, ਨਗਰ ਹੋ ਗਿਆ, ਇਹ ਤੁਹਾਡਾ ਕਿਨੇ ਫਲੋਰ ਦੇ ਕੋਲ, ਫਲੋਰ ਦੇ ਕੋਲ ਨਗਰ ਹੋ ਗਿਆ, ਉਸ ਤੋਂ ਬਾਅਦ ਤੁਹਾਡਾ ਰੇਹੜਾ ਹੋ ਗਿਆ, ਅਤੇ ਹੋਰ ਕਈ ਮੰਦਰ ਐਸੇ ਜਿਹੜੇ ਮੇਰੇ ਮਾਈਂਡ 'ਚ ਨਾਮ ਨਹੀਂ ਹੈਗੇ, ਠੀਕ ਹੈ। ਬਸ ਭੋਲੇਨਾਥ ਜਿੱਥੇ ਬੁਲਾਉਂਦਾ ਉੱਥੇ ਪਹੁੰਚ ਜਾਈਦਾ ਬਾਬੇ ਦੇ ਆਦੇਸ਼ ਅਨੁਸਾਰ, ਨਾ ਕੋਈ ਸੇਵਾ ਨਾ ਕੋਈ ਕੁਛ, ਇਹ ਬਸ ਬਾਬੇ ਦਾ ਆਦੇਸ਼ ਆਉਣਾ ਚਾਹੀਦਾ, ਕਿਸੇ ਦਾ ਆਦੇਸ਼ ਨਹੀਂ ਚਾਹੀਦਾ ਸਾਨੂੰ। ਬਾਬੇ ਦਾ ਆਦੇਸ਼, ਮਹਾਕਾਲ ਬਾਬਾ ਦਾ ਆਦੇਸ਼ ਆਇਆ, ਬਸ ਪਹੁੰਚ ਜਾਣਾ। ਹੁਣ ਤਾਂ ਬਾਬੇ ਦਾ ਆਦੇਸ਼ ਹੈਗਾ, ਹੁਣ ਆਪਣੇ ਚੁੱਪਚਾਪ ਸੇਵਾ ਧੂਣ ਦੇ ਕਰ।
ਤੇ ਸ਼ਿੰਗਾਰ ਕਰਦੇ ਹੋ ਤੇ ਇਹਦੀ ਫੋਟੋ ਵੀ ਖਿੱਚਦੇ ਹੋ ਸ਼ਿੰਗਾਰ ਦੀ?
ਜ਼ਰੂਰ ਖਿੱਚਦੇ ਆ।
ਤੇ ਹੁਣ ਤੱਕ ਕਿੰਨੀਆਂ ਕੁ ਫੋਟੋਆਂ, ਮਤਲਬ ਫੋਟੋਆਂ ਨਾਲ ਕੋਈ ਆਈਡੀਆ ਲੱਗਿਆ ਹੋਏਗਾ, ਜਿਵੇਂ ਤੁਸੀਂ ਦਸ ਸਾਲ ਦੇ ਵਿੱਚ ਕਿਹਾ ਕਿ ਮੈਂ ਦਸ ਸਾਲ ਤੋਂ ਸ਼ਿੰਗਾਰ ਕਰ ਰਿਹਾ, ਹਰ ਸੋਮਵਾਰ ਨੂੰ ਸ਼ਿੰਗਾਰ ਕਰਦੇ ਹੋ?
ਹਰ ਸੋਮਵਾਰ, ਹਰ ਸੋਮਵਾਰ। ਬਸ ਬਾਬੇ ਦੀ ਕਿਰਪਾ, ਅੱਗੇ ਪਿੱਛੇ ਟਾਈਮ ਹੀ ਨਹੀਂ ਹੁੰਦਾ। ਹੁਣ ਸੋਮਵਾਰ ਵੀ ਬਾਬੇ ਨੇ ਟਾਈਮ ਕਿੱਥੇ, ਹੁਣ ਧੂਣੇ ਤੇ ਬਾਬੇ ਨੇ ਵਿਅਸਤ ਕਰਤਾ। ਹੁਣ ਇੱਕ ਵਜੇ ਸ਼ੁਰੂ ਹੁੰਦਾ ਸੀ, ਹੁਣ ਸਾਢੇ ਚਾਰ ਪੰਜ ਵਜਣ ਵਾਲੇ ਆ, ਪੰਜ ਵੱਜ ਗਏ ਸਮਝ ਲਓ। ਹੁਣ ਸ਼ਿੰਗਾਰ ਦਾ ਟਾਈਮ ਚੇਂਜ ਹੀ ਕਰਤਾ ਬਾਬੇ ਨੇ, ਦਸ ਮਿੰਟ ਦਿੰਦਾ ਸਰ।
ਤੇ ਤੁਹਾਨੂੰ ਸ਼ਿਵਕਾ ਨੰਦੀ ਦੇ ਨਾਮ ਤੋਂ ਵੀ ਜਾਣਿਆ ਜਾਂਦਾ ਹੈ, ਉਹਦੇ ਬਾਰੇ ਵੀ ਦੱਸੋ ਕਿਵੇਂ ਤੁਹਾਡਾ ਨਾਮ ਪਿਆ ਸ਼ਿਵਕਾ ਨੰਦੀ?
ਬਾਬਾ ਜੀ ਨੇ ਦਿੱਤਾ ਸੀ, ਤੁਹਾਨੂੰ ਦੱਸਿਆ ਕੈਲਾਸ਼ਪੁਰੀ ਮਹਾਕਾਲ ਬਾਬਾ ਜੀ ਜੋ ਸਵੈਂ ਸ਼ਿਵ ਹੈ, ਠੀਕ ਹੈ, ਉਹਨਾਂ ਨੇ ਹੀ ਨਾਮ ਦਿੱਤਾ ਹੈ। ਇਹ ਉਹਨਾਂ ਨੇ ਸ਼੍ਰੀ ਸ਼੍ਰੀ ਇੱਕ ਸੌ ਅੱਠ ਮੰਡੇਸ਼ਵਰ ਮਨੂ ਚਾਵਲਾ ਸ਼ਿਵਕਾ ਨੰਦੀ। ਅਤੇ ਮੈਂ ਬਾਬੇ ਨੂੰ ਕਿਸੇ ਟਾਈਮ ਦੋ ਸਾਲ ਪਹਿਲੇ ਕਹਿੰਦਾ ਹੁੰਦਾ ਸੀ, ਜਦੋਂ ਆਪਣਾ ਸ਼ਿੰਗਾਰ ਕਰਨ ਤੋਂ ਬਾਅਦ ਵੀਡੀਓ ਪਾਉਂਦਾ ਹੁੰਦਾ ਸੀ, ਪਿੱਛੇ ਭਾਈ ਲਾਉਂਦਾ ਸੀ, ਮੁਝੇ ਨੰਦੀ ਬਣਾ ਲੈ, ਮੁਝੇ ਬਾਬਾ ਨੰਦੀ ਬਣਾ ਲੈ। ਉਹ ਬਸ ਬਾਬੇ ਨੇ ਸੱਚੀ ਨੰਦੀ ਬਣਾ ਲਿਆ ਹੈ, ਬਾਬੇ ਨੇ ਆਪਣੇ ਚਰਨਾਂ 'ਚ ਲਾ ਲਿਆ। ਐਵੇਂ ਹੁਣ ਤੁਹਾਡੇ ਸਾਹਮਣੇ ਸ਼ਿ- ਸ਼ਿਵਲਿੰਗ ਦੇ ਕੋਲ ਬੈਠਾ, ਸ਼ਿਵ ਪਰਿਵਾਰ 'ਚ ਬੈਠਾ।
ਆਗਿਆ ਤੋਂ ਬਿਨਾਂ ਬਹਿ ਨਹੀਂ ਸਕਦਾ। ਮਹਾਕਾਲ ਦੀ ਆਗਿਆ ਹੀ ਹੈ, ਉਹਨੇ ਪ੍ਰਭੂ ਨੇ ਹੀ ਉਹਦੀ ਆਗਿਆ ਦੇ ਨਾਲ ਸਭ ਕੁਝ ਚੱਲ ਰਿਹਾ। ਇਹ ਪਤਾ ਨਹੀਂ ਪਰ ਬਾਬੇ ਦੀ ਕੀ ਮੌਜ ਹੈ, ਅੱਗੇ ਕੀ ਕਰਾਉਣਾ ਸਾਨੂੰ ਨਹੀਂ ਪਤਾ।
ਤੇ ਹੋਰ ਕੀ ਕੀ ਸੇਵਾ ਤੁਹਾਡੇ ਵੱਲੋਂ ਕੀਤੀ ਜਾ ਰਹੀ ਮੰਦਿਰ ਦੇ ਵਿੱਚ?
ਬਾਬਾ ਬੈਠਾ ਜੀ, ਇਹ ਸ਼ਿੰਗਾਰ ਕਰਵਾਉਂਦੇ ਬਾਬਾ ਜੀ, ਅੱਗੇ ਧੂਣ ਦੀ ਡਿਊਟੀ ਹੈਗੀ, ਉਸ ਤੋਂ ਇਲਾਵਾ ਬਾਬੇ ਜਿਹੜੀ ਡਿਊਟੀ ਦੇਊਗਾ ਉਹ ਵੀ ਸਵੀਕਾਰ ਹੈ।
ਤਾਂ ਇਹ ਸੀ ਸਾਡੇ ਨਾਲ ਸ਼ਿਵਕਾ ਨੰਦੀ ਮੰਨੂ ਚਾਵਲਾ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ ਅ, ਪਿਛਲੇ ਦਸ ਸਾਲ ਤੋਂ ਇਹਨਾਂ ਦਾ ਜਿਹੜਾ ਧਿਆਨ ਹੈ ਅ, ਭਗਵਾਨ ਸ਼ਿਵ ਸ਼ੰਕਰ ਭੋਲੇਨਾਥ ਵੱਲ ਅ, ਜੁੜਿਆ ਤੇ ਇਹਨਾਂ ਨੇ ਸ਼ਿੰਗਾਰ ਕਰਨਾ ਸ਼ੁਰੂ ਕੀਤਾ। ਅ, ਕੋਈ ਇਹਨਾਂ ਦੇ ਮਨ ਦੇ ਵਿੱਚ ਖਿਆਲ ਨਹੀਂ ਆਉਂਦਾ ਕਿ ਕਿਹੜਾ ਸ਼ਿੰਗਾਰ ਕਰਨਾ ਹੈ। ਇਹਨਾਂ ਦਾ ਕਹਿਣਾ ਹੈ ਕਿ ਭਗਵਾਨ ਭੋਲੇਨਾਥ ਆਪਣੇ ਆਪ ਹੀ ਜਿਹੜਾ ਸ਼ਿੰਗਾਰ ਕਰਵਾ ਦਿੰਦੇ ਨੇ। ਤਾਂ ਇਦਾਂ ਦੀਆਂ ਹੋਰ ਵੀ ਅਪਡੇਟਸ ਦੇਖਣ ਲਈ ਜੁੜੇ ਰਹੋ The Summer News ਦੇ ਨਾਲ। ਲੁਧਿਆਣਾ ਤੋਂ ਕੈਮਰਾਮੈਨ ਹਰਜੀਤ ਸਿੰਘ ਕਾਕਾ ਦੇ ਨਾਲ ਦੀਪਕ ਕਤਿਆਲ ਦੀ ਰਿਪੋਰਟ, The Summer News.